ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਮੁਲਾਜ਼ਮਾਂ ਨੂੰ ਜਿਹੜੇ 5.5 ਸਾਲਾਂ ਦਾ ਏਰੀਅਰ ਰਿਲੀਜ਼ ਕਰਨ ਬਾਰੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਵੱਡੀ ਸੁਣਵਾਈ ਹੋਵੇਗੀ, ਤਾਂ ਇਸ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਏਰੀਅਰ ਦੇ ਬਾਰੇ ਬਣਾਈ ਗਈ ਜਿਹੜੀ ਤਜਵੀਜ਼, ਉਸ ਦੇ ਉੱਪਰ ਕੋਰਟ ਦੇ ਵਿੱਚ ਹੁਣ ਚਰਚਾ ਹੋਵੇਗੀ। ਦਰਅਸਲ ਪੰਜਾਬ ਦੇ ਜਿਹੜੇ 7,65,000 ਪੈਨਸ਼ਨਰਸ ਜਿਹੜੇ ਨੇ, ਬੜੇ ਹੀ ਲੰਮੇ ਸਮੇਂ ਤੋਂ ਜਿਹੜੇ ਕਿ ਵਿਚਾਰ ਬਣਾ ਰਹੇ ਨੇ ਪਏ ਨੇ, ਜਿਹੜੇ ਪਹਿਲੋਂ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਨੇ ਬਹੁਤ ਲੰਮੇ ਚੌੜੇ ਸੰਘਰਸ਼ ਕੀਤੇ। 1 ਜਨਵਰੀ 2016 ਤੋਂ ਲੈ ਕੇ 30 ਜੂਨ 2021 ਤੱਕ ਦਾ ਜਿਹੜਾ 5.5 ਸਾਲਾਂ ਦਾ ਉਹ ਜਿਹੜਾ ਏਰੀਅਰ ਉਹ ਰਿਲੀਜ਼ ਕੀਤਾ। ਵਿੱਚ ਵਿੱਚ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਵਾਅਦੇ ਕੀਤੇ ਗਏ, ਭਰੋਸੇ ਦਿੱਤੇ ਗਏ, ਪਰ ਗੱਲ ਜਦੋਂ ਕਿਸੇ ਪਾਸੇ ਨਹੀਂ ਲੱਗੀ ਤਾਂ ਫਿਰ ਖਾਸ ਕਰਕੇ ਪੈਨਸ਼ਨਰਸ ਜਿਹੜੇ ਨੇ ਜ਼ਿੰਦਗੀ ਦੇ ਅਖੀਰਲੇ ਦੌਰ ਦੇ ਵਿੱਚ ਗੁਜ਼ਰ ਰਹੇ ਨੇ, ਉਡੀਕ ਕਰ ਰਹੇ ਨੇ ਕਿ ਬੜੀ ਹੀ ਤਬੀਅਤਾਂ ਨਾਲ ਜਿਹੜੇ ਕਿ ਉਹਨਾਂ ਨੂੰ 1 ਜਨਵਰੀ 2016 ਤੋਂ ਪੈਂਡਿੰਗ ਜਿਹੜਾ ਏਰੀਅਰ ਹੈ ਉਹ ਦਿੱਤਾ ਜਾਵੇ। ਫਿਰ ਇਹ ਪੈਨਸ਼ਨ ਕੁਛ ਜਿਹੜੇ ਨੇ ਉਹ ਹਾਈ ਕੋਰਟ ਦੇ ਵਿੱਚ ਗਏ ਤੇ ਉਹ ਹਾਈ ਕੋਰਟ ਦੇ ਮੋਰਚੇ ਦੇ ਪਾ ਕੇ ਉਹਨਾਂ ਨੇ ਆਪਣੇ ਦੁੱਖ ਜਿਹੜੀ ਭਰੀ ਜਿਹੜੀ ਕਹਾਣੀ ਸੁਣਾਈ ਵੀ ਉਹ ਅਖੀਰਲੇ ਦੌਰ ਦੇ ਵਿੱਚ ਨੇ, ਦਵਾਈਆਂ, ਬਿਮਾਰੀਆਂ, ਕਈ ਤਰ੍ਹਾਂ ਦੇ ਜਿਹੜੀਆਂ ਕਿ ਤੋੜਾਂ ਦਾ ਸਾਹਮਣਾ ਕਰ ਰਹੇ ਨੇ, ਪਰ ਪੰਜਾਬ ਸਰਕਾਰ ਉਹਨਾਂ ਨੂੰ ਉਹਨਾਂ ਦਾ ਬਣਦਾ ਏਰੀਅਰ ਨਹੀਂ ਦੇ ਰਹੀ, ਜਿਹੜਾ ਕਿ ਛੇਵਾਂ ਤਨਖਾਹ ਕਮਿਸ਼ਨ ਨੇ ਤਨਖਾਹਾਂ ਸੋਧੀਆਂ, ਪੈਨਸ਼ਨ ਸੋਧੀਆਂ ਸੀ, ਉਹਨਾਂ ਦਾ ਜਿਹੜਾ 1 ਜਨਵਰੀ 2016 ਤੋਂ ਜਿਹੜਾ ਏਰੀਅਰ ਪੈਂਡਿੰਗ ਹੈ। ਦਰਅਸਲ ਪਿਛਲੀ ਕੈਪਟਨ ਸਰਕਾਰ ਨੇ ਵੀ ਲਾਰੇ ਲਾਏ ਸੀ ਤੇ ਮੌਜੂਦਾ ਸਰਕਾਰ ਦੇ ਵੱਲੋਂ ਏਰੀਅਰ ਰਿਲੀਜ਼ ਨਾ ਕਰਨ ਦੀ ਜਿਹੜੀ ਇੱਕ ਫਿਗਰ ਜਿਹੜੀ ਪੰਜਾਬ ਸਰਕਾਰ ਤੋਂ ਹਾਸਲ ਹੋਈ ਹੈ, 18,228 ਕਰੋੜ ਰੁਪਇਆ ਪੈਂਡਿੰਗ ਹੈ ਏਰੀਅਰ ਦਾ। ਛੇਵਾਂ ਤਨਖਾਹ ਜਿਹੜਾ ਤਨਖਾਹ ਪੰਜਾਬ ਸਰਕਾਰ ਨੇ ਇੱਕ ਤਜਵੀਜ਼ ਪੇਸ਼ ਕੀਤੀ, ਜਿਹਦੇ ਵਿੱਚ ਲੰਬਾ ਚੌੜਾ ਸਮਾਂ ਦਿੱਤਾ ਗਿਆ ਔਰ ਇੱਥੋਂ ਤੱਕ ਇਹ ਵੀ ਕਿਹਾ ਗਿਆ ਕਿ ਜਿਹੜਾ ਕਿ 2029, ਜਿਹੜਾ 2029 31 ਤੱਕ ਜਿਹੜਾ ਏਰੀਅਰ ਦੇਣ ਬਾਰੇ ਪ੍ਰਕਿਰਿਆ ਚਲਾਈ ਜਾਊਗੀ, ਜਿਹਦੇ ਉੱਪਰ ਜਦੋਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਜੱਜ ਸਾਹਿਬ ਨੇ ਸਵਾਲ ਚੁੱਕਿਆ ਕਿ ਇਹ ਸਹੀ ਨਹੀਂ ਹੈ, ਇਹ ਗੱਲ ਕਹਿ ਦਿੱਤੀ ਵੀ ਜੇ ਪੈਨਸ਼ਨ ਨੂੰ ਦੇਣ ਲਈ ਏਰੀਅਰ ਨਹੀਂ ਹੈਗਾ ਤਾਂ ਫਿਰ ਪੰਜਾਬ ਸਰਕਾਰ ਹੁਣ ਤੱਕ ਜਿਹੜੇ ਕਿ ਜਿਹੜੀ ਇਸ਼ਤਿਹਾਰਬਾਜ਼ੀ ਤੇ ਜਿਹੜਾ ਖਰਚਾ ਕੀਤਾ ਗਿਆ ਉਹਦੀ ਪੂਰੀ ਡਿਟੇਲ ਜਿਹੜੀ ਮੁਹੱਈਆ ਕਰਵਾਈ ਜਾਵੇ। ਜਦੋਂ ਇਹ ਸਵਾਲ ਉੱਠਿਆ ਤਾਂ ਫਿਰ ਪੰਜਾਬ ਸਰਕਾਰ ਨੇ ਡਬਲ ਬੈਂਚ ਦਾ ਜਿਹੜਾ ਕੁੰਡਾ ਖੜਕਾਇਆ ਹਾਈ ਕੋਰਟ ਦਾ ਔਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਸ਼ਤਿਹਾਰਬਾਜ਼ੀ ਦੀ ਡਿਟੇਲ ਦੇ ਦੇਣ ਦੇ ਬਾਰੇ ਮੁੱਦੇ ਤੇ ਪੂਰਾ ਮਾਮਲਾ ਜਿਹੜਾ ਠੰਡਾ ਕੀਤਾ। ਸੋ ਇਸੇ ਦੌਰਾਨ ਹੀ ਹੁਣ 5 ਫਰਵਰੀ ਨੂੰ ਅਗਲੀ ਡੇਟ ਜਿਹੜੀ ਹੈ, ਸੋ ਦੋਸਤੋ, ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਲੱਗੀ ਹੈ, ਜਿਹਦੇ ਵਿੱਚ ਸੁਣਵਾਈ ਕੀਤੀ ਜਾਊਗੀ। ਤੇ ਜਿਹੜੇ ਪਿਛਲੇ ਸਮੇਂ ਪੰਜਾਬ ਜਿਹੜੀ ਸਰਕਾਰ ਦੇ ਇੱਕ ਤਜਵੀਜ਼ ਪੇਸ਼ ਕੀਤੀ ਸੀ ਕਿ ਏਰੀਅਰ ਰਿਲੀਜ਼ ਕਰਨ ਬਾਰੇ, ਜਿਹਦੇ ਵਿੱਚ ਪੈਨਸ਼ਨਰ ਤੇ ਮੁਲਾਜ਼ਮਾਂ ਨੂੰ ਵੱਖ-ਵੱਖ ਢੰਗ ਦੇ ਨਾਲ ਕਈ ਲੰਮੇ ਮਹੀਨਿਆਂ ਦੇ ਦੌਰਾਨ ਵਿੱਚ ਏਰੀਅਰ ਦੇਣ ਦੀ ਗੱਲ ਕੀਤੀ ਗਈ ਸੀ। ਜਦੋਂ ਉਹ ਹਾਈ ਕੋਰਟ ਨੇ ਸਵਾਲ ਚੁੱਕਿਆ ਸੀ ਕਿ ਇੰਨਾ ਲੰਬਾ ਸਮਾਂ ਜਿਹੜਾ ਉਹ ਉਚਿਤ ਨਹੀਂ ਹੈ, ਤੇ ਫਿਰ ਸਰਕਾਰ ਨੇ ਕਿਹਾ ਸੀ ਵੀ ਉਹ ਸਬ ਕਮੇਟੀ ਅੱਗੇ ਮੁੜ ਏਰੀਅਰ ਦੇਣ ਦੀ ਜਿਹੜੀ ਹੈ ਤਜਵੀਜ਼ ਹੈ ਉਹ ਉਹਦੇ ਉੱਤੇ ਵਿਚਾਰ ਕੀਤਾ ਜਾਊਗਾ।
ਸੋ ਹੁਣ ਜਿਹੜਾ ਹੈ 5 ਫਰਵਰੀ, ਯਾਨੀ ਕਿ ਅੱਜ 5 ਫਰਵਰੀ ਨੂੰ ਇਹ ਸਾਰੇ ਮੁੱਦੇ ਉਹ ਜਿਹੜੀ ਹੈ ਸੁਣਵਾਈ ਹੋਊਗੀ ਤੇ ਔਰ 7 ਲੱਖ ਜਿਹੜੇ ਮੁਲਾਜ਼ਮ ਅਤੇ ਪੈਨਸ਼ਨਰ ਜਿਹੜੀ ਉਹਨਾਂ ਦੀ ਅੱਖ ਜਿਹੜੀ ਹੈ 5 ਫਰਵਰੀ ਤੇ ਅੱਜ ਦੀ ਜਿਹੜੀ ਸੁਣਵਾਈ ਤੇ ਟਿਕੀ ਹੋਈ ਹੈ। ਸੋ ਦੋਸਤੋ, ਉਹ ਜਿਹੜੀ ਪੂਰੀ ਪੂਰੀ ਆਸ ਦੀ ਕਿਰਨ ਹੈ ਜਿਹੜੀ ਮੁਲਾਜ਼ਮਾਂ ਤੇ ਪੈਨਸ਼ਨ ਨੂੰ ਜਿਹੜੀ ਹਾਈ ਕੋਰਟ ਤੇ ਲੱਗੀ ਹੋਈ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਆਪਣੀ ਖਾਸ ਅਪਡੇਟ। ਲੈ ਕੇ ਹੋਰ ਆਵਾਂਗੇ ਨਵੀਂ ਅਪਡੇਟ। ਬਣੇ ਰਹਿਣਾ ਚੈਨਲ ਦੇ ਨਾਲ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।